ਪਾਉਂਟਾ ਸਾਹਿਬ ਵਸਾ ਕੇ ਸਾਹਿਬ ਮੇਰੇ ਆਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ। ਦਰਸ਼ਨ ਕਰਨ ਲਈ ਗੋਬਿੰਦ ਰਾਏ ਜੀ ਦੇ ਲੋਕੀ ਘੱਤ ਵਹੀਰਾਂ ਸੀ ਆਉਣ ਲੱਗੇ। ਏਡਾ ਪਿਆਰ ਸੰਗਤ ਦੇ ਨਾਲ ਸੀ। ਸੋਹਣੇ ਕੀਮਤੀ ਵਿਛੇ ਦੁਸ਼ਾਲਿਆਂ ਤੇ, ਸੋਹਣੇ ਕੀਮਤੀ ਵਿਛੇ ਗਲੀਚਿਆਂ ਤੇ ਆਈਆਂ ਸੰਗਤਾਂ ਤਾਈਂ ਬਿਠਾਉਣ ਲੱਗੇ। ਪਾਉਂਟਾ ਸਾਹਿਬ ਵਸਾ ਕੇ ਸਾਹਿਬ ਮੇਰੇ ਆਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ। ਸ਼ੇਰ ਹੈ, ਰਾਜੇ ਮੇਦਨੀ ਪ੍ਰਕਾਸ਼ ਨੂੰ ਨਾਲ ਲੈ ਕੇ ਫਤਿਹ ਸ਼ਾਹ ਵੀ ਭੁੱਲਾਂ ਬਖਸ਼ਾਉਣ ਆਇਆ। ਭੇਟਾ ਲੈ ਕੇ ਕੀਮਤੀ ਆਪ ਹੱਥੀਂ ਸੱਚੇ ਦਰ ਦਰਬਾਰ ਚੜ੍ਹਾਉਣ ਆਇਆ। ਦੋਵੇਂ ਰਾਜੇ ਫਿਰ ਸਦਾ ਲਈ ਬਣੇ ਮਿੱਤਰ, ਗੁਰੂ ਚਰਨਾਂ ਤੇ ਸੀਸ ਝੁਕਾਉਣ ਲੱਗੇ। ਪਾਉਂਟਾ ਸਾਹਿਬ ਵਸਾ ਕੇ ਸਾਹਿਬ ਮੇਰੇ ਆਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ। ਹਕੀਕਤ ਹੈ, ਰਾਣੀ ਨਾਲ ਵਜ਼ੀਰ ਤੇ ਅਹਿਲਕਾਰ ਸਾਰੇ, ਰਾਣੀ ਨਾਲ ਵਜ਼ੀਰ ਤੇ ਅਹਿਲਕਾਰ ਸਾਰੇ, ਸਾਰੇ ਗੁਰਾਂ ਦਾ ਕਰਨ ਦੀਦਾਰ ਆਏ। ਰਾਏਪੁਰ ਦੀ ਰਾਣੀ ਦੇ ਪਿਆਰ ਸਦਕਾ ਕਈਆਂ ਪਿੰਡਾਂ ਦੇ ਨਾਲ ਪਰਿਵਾਰ ਆਏ। ਸ਼ਸਤਰ ਬਸਤਰ ਤੇ ਨਾਲ ਦਸਵੰਧ ਲੈ ਕੇ ਬੜੀ ਸ਼ਰਧਾ ਦੇ ਨਾਲ ਚੜ੍ਹਾਉਣ ਲੱਗੇ। ਪਾਉਂਟਾ ਸਾਹਿਬ ਵਸਾ ਕੇ ਸਾਹਿਬ ਮੇਰੇ ਆਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ। ਚੌਧਰੀ ਸਾਹਿਬ, ਸ਼ੇਰ ਹੈ, ਜਿੱਤਿਆ ਯੁੱਧ ਭੰਗਾਣੀ ਦਾ ਜਦੋਂ ਹੈ ਸੀ, ਜਿੱਤਿਆ ਯੁੱਧ ਭੰਗਾਣੀ ਦਾ ਜਦੋਂ ਹੈ ਸੀ, ਖਬਰਾਂ ਪਹੁੰਚੀਆਂ ਕੁੱਲ ਸੰਸਾਰ ਉੱਤੇ। ਵਾਛੜ ਤੀਰਾਂ ਦੀ ਸਕੇ ਨਾ ਝੱਲ ਵੈਰੀ, ਬਹੁਤਾ ਬਲ ਸੀ ਸੱਚੀ ਸਰਕਾਰ ਅੰਦਰ। ਜਿਹੜੇ ਭੱਜ ਗਏ ਛੱਡ ਮੈਦਾਨ ਵਿੱਚੋਂ, ਘਰੀਂ ਜਾ ਕੇ ਆਪਣੇ ਪਛਤਾਉਣ ਲੱਗੇ। ਪਾਉਂਟਾ ਸਾਹਿਬ ਵਸਾ ਕੇ ਸਾਹਿਬ ਮੇਰੇ ਆਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ। ਸ਼ੇਰ ਹੈ ਜੀ, ਖਿਆਲ ਨੇ। ਪੰਛੀ ਰੁੱਖਾਂ ਦੇ ਬੈਠੇ ਆਖਦੇ ਸੀ, ਸਾਡੇ ਦਿਲਾਂ ਤੇ ਠੰਡ ਵਰਤਾਈ ਹੋਈ ਸੀ। ਅਸੀਂ ਸੁਣਦੇ ਸੀ kirtan darbar ਹੁੰਦਾ, ਐਸੀ ਸਤਿਗੁਰਾਂ ਨੇ ਰੌਣਕ ਲਾਈ ਹੋਈ ਸੀ। ਹੁਣ ਪਤਾ ਨਹੀਂ ਹੋਣਗੇ ਕਦੋਂ ਦਰਸ਼ਨ। ਇੰਨੀ ਆਖ ਕੇ ਗੱਲ ਮੁਕਾਉਣ ਲੱਗੇ, ਪਾਉਂਟਾ ਸਾਹਿਬ ਵਸਾ ਕੇ ਸਾਹਿਬ ਮੇਰੇ ਅਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ। ਕਵਿਤਾ ਦੇ ਦੋ ਅੰਤਰੇ ਆਖਰੀ। ਕੰਢੇ ਜਮਨਾ ਦੇ ਬੈਠ ਹਜ਼ੂਰ ਮੇਰੇ, ਕੰਢੇ ਜਮਨਾ ਦੇ ਬੈਠ ਹਜ਼ੂਰ ਮੇਰੇ, ਵੇਦ ਸ਼ਾਸਤਰ gurbani ਵਿਚਾਰਦੇ ਰਹੇ। ਨਿਰਮਲ ਭੇਖ ਦੀ ਰੱਖੀ ਸੀ ਨੀਂਹ ਇੱਥੇ, ਲੱਖਾਂ ਜੀਵਾਂ ਦੇ ਜਨਮ ਸਵਾਰਦੇ ਰਹੇ। ਇੱਥੇ ਸਦਾ ਹੀ ਰੌਣਕਾਂ ਰਹਿਣੀਆਂ ਨੇ, ਬੋਲੇ ਬੋਲ ਤੇ ਕਰਮ ਕਮਾਉਣ ਲੱਗੇ। ਪਾਉਂਟਾ ਸਾਹਿਬ ਵਸਾ ਕੇ ਸਾਹਿਬ ਮੇਰੇ ਅਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ। ਆਖਰੀ ਅੰਤਰਾ ਜੀ ਨਜ਼ਮ ਦਾ। ਬਖਸ਼ਿਆ ਰੱਬ ਸੱਚੇ ਗੋਬਿੰਦ ਰਾਏ ਜੀ ਨੂੰ, ਬਖਸ਼ਿਆ ਰੱਬ ਸੱਚੇ ਗੋਬਿੰਦ ਰਾਏ ਜੀ ਨੂੰ, ਪੁੱਤਰ ਲਾਡਲਾ ਲਾਲ ਅਜੀਤ ਸੋਹਣਾ। ਬਖਸ਼ਿਆ ਰੱਬ ਸੱਚੇ ਗੋਬਿੰਦ ਰਾਏ ਜੀ ਨੂੰ, ਪੁੱਤਰ ਲਾਡਲਾ ਲਾਲ ਅਜੀਤ ਸੋਹਣਾ। ਚਮਕੇ ਨਾਨਕ ਨਿਰੰਕਾਰ ਦਾ ਨੂਰ ਮੱਥੇ, ਧੁਰ ਦਰਗਾਹੋਂ ਮਨ ਜੀਤੇ ਜਗਜੀਤ ਸੋਹਣਾ। ਢਾਲੀਵਾਲ ਜਿਹੇ ਕਵੀਆਂ ਨੂੰ ਸੱਦ ਕੇ ਤਾਂ ਸਤਿਗੁਰ ਕਵੀ ਦਰਬਾਰ ਕਰਵਾਉਣ ਲੱਗੇ। ਪਾਉਂਟਾ ਸਾਹਿਬ ਵਸਾ ਕੇ ਸਾਹਿਬ ਮੇਰੇ ਅਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ, ਅਨੰਦਪੁਰ ਸਾਹਿਬ ਵੱਲੇ ਚਾਲੇ ਪਾਉਣ ਲੱਗੇ।